ਬਈ ਉਹ ਕਰਾਂ ਉਸ ਨੇ ਅਲਪੁਰ ਮੇਂਦਰਾ ਲਈ ਕਾਰਜ ਪੱਤਰ ਉਸ ਨੇ ਕੀ ਕਾਰਵਾਈ ਕੀਤੀ ਚੋਰ ਦੇ ਜਿਹੜੀ 23 9 20 ਨੂੰ ਹਰਪੁਰ ਮੇਂਦਰਾ ਵਿੱਚ ਜਿਹੜਾ ਹੈਗਾ ਨਸ਼ੀਬ ਤੌਰ ਜਿਹੜੀ ਦਾ ਤਤਲ ਹੋ ਗਿਆ ਸੀਗਾ ਜਿਹੜਾ ਉਹਦੇ ਘਰ ਵਾਲਾ ਬਾਬਾ ਸਿੰਘ ਦੇ ਜਾਣ ਦੇ ਪੱਤੇ ਦਾ ਲੀਤਾ 124 ਨੰਬਰ ਮੁਕਦਮਾ ਨੰਬਰ 124 ਅੰਡਰ ਸੈਕਸ਼ਨ 103 333 ਵੀ ਐਨ ਐਸ ਦੇ ਤਹਿਤ ਅਸੀਂ ਜਿਹੜਾ ਬੁਨਤਮਨ ਦੱਬੀ ਕੀਤਾ ਸੀਗਾ ਜਿਹੜਾ ਚਾਰ ਦੋਸਤਿਆਂ ਦੇ ਖਿਲਾਫ ਮੁਕਾਦਮਾ ਦਾਇਰ ਕੀਤਾ ਨੰਮਰੇ ਕੁਸੂਪਾਲ ਕੌਰ ਨੰਬਰ ਤੋਂ ਕਰਨਜੀਤ ਕੌਰ ਬਲਦੇਸ ਸਿੰਘ ਸਿੰਦਰ ਸਿੰਘ ਚਾਰਾਂ ਦੋਸਤਿਆਂ ਨੂੰ ਅਸੀਂ ਕੱਲ ਜਿਹੜਾ ਫਿਰ ਝੂਠੀਆਂ ਤੋਂ ਅਸੀਂ ਗ੍ਰਿਫਤਾਰ ਕੀਤਾ ਕੀ ਕਹਾਂ ਜਿਹੜੇ ਨੇ ਇਹ ਕਤਲ ਕੀ ਇਹਨਾਂ ਦਾ ਜਿਹੜਾ ਦੋਨੇ ਘਰ ਹੈਗੇ ਗਵਾਂਢੀ ਹੈਗੇ ਉਸ ਵਿੱਚ ਹੀ ਇਹਨਾਂ ਜਿਹੜਿਆ ਦੋਸਤ ਬੰਦੇ ਐ ਇਹਨਾਂ ਨੇ ਜਿਹੜੀ ਕੰਧ ਐ ਥੋੜੇ ਟੇਡੀ ਟੇਡੀ ਕਰਕੇ ਕੱਢੀ ਹੋਈ ਇਹਨਾਂ ਨੂੰ ਪਹਿਲਾਂ ਕੀ ਕਿ ਲੋਵਾਰ ਨੂੰ ਲਾਂਭਾ ਦਿੱਤਾ ਸੀਗਾ ਜੇ ਆਪ ਵੀ ਜਿਹੜੇ ਕਹਿੰਦਾ ਸਿੱਧੀ ਕਰਕੇ ਕੱਢ ਲਓ ਪਰ ਇਹਨਾਂ ਨੇ ਨਹੀਂ ਇਹਨਾਂ ਦੀ ਗੱਲ ਸੁਣੀ ਮੇਰੇ 30 ਤੋਂ ਨੂੰ ਜਿਹੜਾ ਇਹਨਾਂ ਦਾ ਬੇਟਾ ਰਣਜੀਤ ਸਿੰਘ ਹੈ ਵਦਈਆਂ ਦਾ ਉਹਨੇ ਲਾਂਭਾ ਦਿੱਤਾ ਉਹਨਾਂ ਨੂੰ ਵੀ ਇਹਨੂੰ ਠੀਕ ਕੰਨ ਸਿੱਧੀ ਕਰਕੇ ਕੱਢ ਲਓ ਤੁਹਾਨੂੰ ਪ੍ਰੋਬਲਮ ਹੋਵੇ ਲੰਘਣ ਬੇਟੀ ਇਹਨਾਂ ਦੇ ਵਿੱਚ ਜਿਹੜੀ ਸੋਪਾਲ ਕੌਰ ਹੈ ਤੇ ਇਹਦੀ ਰਾਣੀ ਤੇ ਜਿਹੜੇ ਦਿਔਰ ਨੇਗੇ ਇਹਨਾਂ ਨੇ ਉਹਦੀ ਘਰ ਵਾਲੀ ਨੂੰ ਜਿਹੜਾ ਫੜ ਕੇ ਵਾਲਾਂ ਨੂੰ ਖੋਪਣ ਲੱਗੇ ਤੇ ਜਿਹੜੀ ਨਸੀਬ ਕੌਰ ਹੈ ਜੇ ਛੜਾਉਣਾ ਸੀ ਉਹਨਾਂ ਨੇ ਉਹਨੂੰ ਛੱਡ ਕੇ ਜਿਹੜਾ ਇਹਦੇ ਵਾਲ ਫੜ ਕੇ ਬਾਰ ਗੱਡੀ ਦੇ ਵਿੱਚ ਪੱਕੀ ਜਗ੍ਹਾ ਤੇ ਉਹਦੇ ਸਿਰ ਮਾਰਿਆ ਜਿਸ ਕਰਕੇ ਉਹਦੀ ਮੌਤ ਨੂੰ ਛੱਡ ਕੇ ਲੋਕਾਂ ਨੇ ਸ਼ੁਰੂਆਤ ਦਿੱਤਾ ਉਹਨੂੰ ਤੇ ਮੌਕੇ ਤੋਂ ਹੀ ਭੱਜ ਗਏ ਬਾਅਦ ਵਿੱਚ ਹਸਪਤਾਲ ਜਾਂਦੇ ਉਹਦੀ ਮੌਤ ਚਲ ਹਰਪੀਟ ਉਹ ਸਰਚੀਫ ਨੂੰ ਉਹਨਾਂ ਦਾ ਸਟੇਟਮੈਂਟ